ਕਈ ਨਾ ਸਿੱਖ ਪੰਥ ਦੇ ਵਿੱਚ ਵੀ ਐਸੀਆਂ ਇੱਲਾਂ ਪੈਦਾ ਹੋ ਰਹੀਆਂ ਨੇ ਜਿਹੜੀਆਂ ਲਿਬਾਸ ਗੁਰੂ ਜੀ ਦਾ ਪਾਉਂਦੀਆਂ ਨੇ, ਖਾਂਦੀਆਂ ਗੁਰੂ ਘਰ ਦਾ ਨੇ ਤੇ ਵਡਿਆਈ ਨੰਗਿਆਂ ਧੜੰਗਿਆਂ ਦੀ ਕਰਦੇ ਨੇ। ਜਿਨ੍ਹਾਂ ਨੂੰ ਕੱਪੜੇ ਨਹੀਂ ਨਾ ਪਾਉਣੇ ਆਉਂਦੇ, ਜਿਨ੍ਹਾਂ ਨੂੰ ਗੁਰੂ ਜੀ ਕਹਿੰਦੇ ਨੇ ਵੀ ਇਹ ਤਾਂ ਭਾਈ ਆਪਣੇ ਸਰੀਰ ਉੱਤੇ ਕਹਿਰ ਕਰਦੇ ਨੇ ਕਹਿਰ, ਤੇ ਕਈ ਉਹਨਾਂ ਨੂੰ ਮਹਾਤਮਾ ਦੱਸੀ ਜਾਂਦੇ ਨੇ ਗੁਰੂ ਦੀ ਹਜ਼ੂਰੀ 'ਚ ਉਹਨਾਂ ਦੀਆਂ ਵਡਿਆਈਆਂ ਜਿਨ੍ਹਾਂ ਨੇ ਗੁਰੂ ਦੇ ਬਚਨ ਨਹੀਂ ਕਮਾਏ। ਬਸਤਰ ਨਾ ਪਹਿਰੇ ਅਹਨਸ ਕਹਿਰੇ, ਗੁਰੂ ਜੀ ਕਹਿੰਦੇ ਉਹ ਤੇ ਬੜਾ ਵੱਡਾ ਜ਼ਾਲਮ ਹੈ ਜਿਹੜਾ ਤਨ ਤੇ ਕੱਪੜੇ ਨਹੀਂ ਪਾਉਂਦਾ, ਤੇ ਵਡਿਆਈਆਂ ਉਹਨਾਂ ਦੀਆਂ, ਖਾਣਾ ਗੁਰੂ ਘਰ ਦਾ ਕਿੱਥੇ ਭਰਨਗੇ। ਸੋ ਵਡਿਆਈ ਕਰੀਏ ਗੁਰੂ ਦਰ ਦੇ ਸੇਵਕਾਂ ਦੀ, ਵਡਿਆਈ ਕਰੀਏ ਗੁਰੂ ਜੀ ਦੀ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂ ਭਾਈ, ਜਦੋਂ ਵੀ ਸਮਾਗਮ ਉਲੀਕਣੇ ਹੁੰਦੇ ਆ ਨਾ, ਪਹਿਲਾਂ ਪਤਾ ਕਰ ਲਿਆ ਕਰੋ ਵੀ ਜਿਹੜਾ ਵੀ ਪ੍ਰਚਾਰਕ ਆ ਰਿਹਾ ਹੈ ਕਿ ਸਾਨੂੰ ਉਹ ਗੁਰੂ ਦੀ ਗੱਲ ਸੁਣਾਏਗਾ, ਕੀ ਗੁਰੂ ਜੀ ਦੇ ਸੇਵਕਾਂ ਦੀ ਗੱਲ ਸੁਣਾਏਗਾ, ਕਿਤੇ ਉਹਨਾਂ ਦੀਆਂ ਗੱਲਾਂ ਤਾਂ ਨਹੀਂ ਕਰਕੇ ਮੁੜ ਜਾਏਗਾ ਜਿਨ੍ਹਾਂ ਨੇ ਗੁਰੂ ਦਾ ਇੱਕ ਵੀ ਬਚਨ ਨਹੀਂ ਮੰਨਿਆ। ਜਿਹੜੇ ਨਾਂਗੇ ਹੋ ਗਏ, ਕਈ ਨਾ ਜਿਹੜੇ ਨਾਂਗੇ ਬਣ ਕੇ ਬੈਠ ਗਏ ਉਹਨਾਂ ਨੂੰ ਮਹਾਤਮਾ ਕਹਿੰਦੇ ਨੇ। ਸੋ ਗੁਰੂ ਜੀ ਸਾਨੂੰ ਸਮੱਤ ਦੇਣ, ਜੁੜੀਏ ਆਪਣੇ ਗੁਰੂ ਪਿਤਾ ਜੀ ਨਾਲ, ਪਖੰਡੀਆਂ ਦੇ ਡੇਰਿਆਂ ਚੋਂ ਬਾਹਰ ਨਿਕਲੀਏ। ਤੇ ਸੰਗਤ ਨੂੰ ਕੀ ਕਹਾਂ ਇੱਥੇ ਤੇ ਇੱਕ ਨੂੰ ਕੀ ਰੋਨੀ ਊਤ ਗਈ ਆ। ਕਈ ਪ੍ਰਚਾਰਕ ਕਹਾਉਣ ਵਾਲੇ ਰਾਗੀ ਢਾਡੀ ਉਹ ਵੀ ਉਹਨਾਂ ਦੀਆਂ ਹੀ ਵਡਿਆਈਆਂ ਕਰੀ ਜਾਂਦੇ ਨੇ। ਸਾਰਿਆਂ ਨੂੰ ਨਹੀਂ ਕਵਾਂਗੀ, ਵਿਰਲਿਆਂ ਨੂੰ ਛੱਡ ਕੇ। ਸੋ ਇਸੇ ਕਰਕੇ ਬੇਨਤੀ ਕੀਤੀ ਹੈ, ਜ਼ਰੂਰ ਪਤਾ ਕਰਿਆ ਕਰੋ ਵੀ ਜਿਹੜਾ ਪ੍ਰਚਾਰਕ ਆ ਰਿਹਾ ਹੈ ਕਿ ਉਹ ਗੁਰੂ ਦੀ ਵਡਿਆਈ ਕਰਨ ਵਾਲਾ ਹੈ, ਗੁਰੂ ਜੀ ਦੇ ਸੇਵਕਾਂ ਦੀ ਵਡਿਆਈ ਕਰਨ ਵਾਲਾ ਤਾਂ ਮੁਬਾਰਕ। ਤੇ ਜਿਹੜਾ ਕਿਸੇ ਹੋਰ ਦੀ ਵਡਿਆਈ ਕਰਦਾ, ਖਾਂਦਾ ਗੁਰੂ ਦਾ, ਵਡਿਆਈ ਕਿਸੇ ਹੋਰ ਦੀ ਕਰਦੇ, ਉਹਨੂੰ ਬਾਂਹ ਫੜ ਕੇ ਸਵਾਲ ਵੀ ਪੁੱਛ ਲਿਆ ਕਰੋ। ਸੋ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੀਏ ਜੀ। ਇੱਥੋਂ ਤੱਕ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਆਸ ਬਹੁਤ ਲੰਮੇਰਾ ਹੈ। ਇੱਥੇ ਮੈਂ ਇਤਿਹਾਸ ਦੀ ਲੜੀ ਨੂੰ ਸੰਕੋਚਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਅਬਦਾਲੀ ਤੋਂ ਧੀਆਂ ਭੈਣਾਂ ਨੂੰ ਛਡਵਾ ਕੇ ਘਰੋਂ ਘਰੀ ਪਹੁੰਚਾ ਕੇ ਆਉਂਦੇ ਨੇ। ਇਸ ਤੋਂ ਅਗਲੇਰਾ ਇਤਿਹਾਸ ਕਦੇ ਫੇਰ ਸਮਾਂ ਬਣਿਆ ਸਮਝਣ ਦਾ ਯਤਨ ਕਰਾਂਗੇ। ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ।